ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream Kitchen ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਇਨਸਟੈਂਟ ਰੈਸਪੀ ਲੈ ਕੇ ਆਏ ਹਾਂ, ਜਿਹੜੀ ਕਿ 10 ਮਿੰਟ 'ਚ ਤਿਆਰ ਹੋ ਜੂਗੀ। 10 ਮਿੰਟ ਤੋਂ ਬਿਲਕੁਲ ਵੀ ਵੱਧ ਟਾਈਮ ਨਹੀਂ ਲੱਗੂਗਾ ਔਰ ਬਹੁਤ ਛੇਤੀ ਤਿਆਰ ਹੋ ਜੂਗੀ। ਇਹਦੇ ਵਿੱਚ ਆਪਾਂ ਜਿਹੜੇ ਨੇ 2 ਚਮਚ ਦੇਸੀ ਘਿਓ ਦੇ ਐਡ ਕਰਨੇ ਤੇ ਗੈਸ ਦਾ ਫਲੇਮ ਆਪਾਂ ਔਨ ਕਰ ਲੈਣਾ। ਗੈਸ ਦਾ ਫਲੇਮ ਆਪਾਂ ਮੀਡੀਅਮ ਫਲੇਮ ਤੇ ਔਨ ਕਰਨਾ ਤੇ ਇਹਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ। ਬਿਲਕੁਲ ਵਧੀਆ ਮੈਲਟ ਕਰਨਾ, ਇਹ ਨਹੀਂ ਕਿ ਇੰਨਾ ਕੁ ਮੈਲਟ ਹੋ ਗਿਆ ਆਪਾਂ ਬੰਦ ਕਰ ਦਾਂਗੇ। ਬਿਲਕੁਲ ਜਿਵੇਂ ਲਿਕੁਇਡ ਫਾਰਮ 'ਚ ਆ ਜਾਊਗਾ ਨਾ, ਜਿਵੇਂ ਆਇਲ ਹੁੰਦਾ ਹੈ, ਕਲੀਅਰ ਹੋ ਜਾਊਗਾ, ਫਿਰ ਆਪਾਂ ਗੈਸ ਦਾ ਫਲੇਮ ਬੰਦ ਕਰਨਾ। ਤੁਸੀਂ ਦੇਖ ਸਕਦੇ ਹੋ ਕਿ ਉਹ ਆਪਣਾ ਬਿਲਕੁਲ ਕਲੀਅਰ ਹੋ ਗਿਆ। ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਤੇ 1 ਮਿੰਟ ਇਹਨੂੰ ਇਸੇ ਤਰੀਕੇ ਰਹਿਣ ਦੇਣਾ। ਕੁਛ ਵੀ ਆਪਾਂ ਇਹਦੇ ਵਿੱਚ ਐਡ ਨਹੀਂ ਕਰਨਾ 1 ਮਿੰਟ ਵਾਸਤੇ। 1 ਮਿੰਟ ਹੋ ਚੁੱਕਾ ਹੈ। ਹੁਣ ਇਹਦੇ ਵਿੱਚ ਆਪਾਂ ਜਿਹੜਾ 1 ਕੱਪ ਦੁੱਧ ਦਾ ਲੈਣਾ। ਦੁੱਧ ਚਾਹੇ ਤੁਸੀਂ ਕੋਸਾ ਲੈ ਲਓ, ਚਾਹੇ ਠੰਡਾ ਲੈ ਲਓ, ਤੁਹਾਡੀ ਮਰਜ਼ੀ ਆ। ਦੁੱਧ ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰ ਦੇਣਾ। ਮੈਂ ਇਸ ਕੁਆਂਟੀਟੀ ਦੇ ਨਾਲ ਜਿਹੜੇ ਨੇ 20 ਤੋਂ 30 ਪੇੜੇ ਬਣਾਏ ਨੇ। 2 ਆਪਾਂ ਜਿਹੜੇ ਨੇ ਇਹਦੇ ਵਿੱਚ ਮਿਲਕ ਪਾਊਡਰ ਪਾਇਆ 2 ਕੱਪ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਿਕਸ ਕਰ ਦੇਣਾ। ਤੁਸੀਂ ਇਹਦੀ ਕੁਆਂਟੀਟੀ ਆਪਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਜਿੰਨਾ ਤੁਸੀਂ ਦੁੱਧ ਪਾਉਣਾ ਉਸ ਤੋਂ ਡਬਲ ਆਪਾਂ ਮਿਲਕ ਪਾਊਡਰ ਪਾਉਣਾ। 2 ਕੱਪ ਮਿਲਕ ਪਾਊਡਰ ਪਾਇਆ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਗੈਸ ਬੰਦ ਤੇ ਹਜੇ ਮਿਕਸ ਕਰਾਂਗੇ। ਹੁਣ ਇਹ ਚੰਗੀ ਤਰ੍ਹਾਂ ਸਾਰਾ ਇਹਨੂੰ ਬੈਟਰ ਨੂੰ ਆਪਾਂ ਰੈਡੀ ਕਰ ਲੈਣਾ ਤੇ ਹੁਣ ਆਪਾਂ ਗੈਸ ਦਾ ਫਲੇਮ ਔਨ ਕਰ ਲਵਾਂਗੇ। ਜਿਹੜੀ ਇਹ ਥੋੜ੍ਹੀ ਬਹੁਤੀ ਗੰਢ ਜਿਹੀ ਰਹਿ ਗਈ ਆ, ਜਦੋਂ ਆਪਾਂ ਜਿਹੜਾ ਗੈਸ ਔਨ ਕਰਾਂਗੇ ਨਾ, ਇਹਨੂੰ ਮਿਕਸ ਕਰਦੇ ਜਾਵਾਂਗੇ, ਸਾਰੀਆਂ ਗੰਢਾਂ ਬਿਲਕੁਲ ਇੱਕਦਮ ਜਿਹੜੀਆਂ ਨੇ ਸੌਫਟ ਹੋ ਜਾਣਗੀਆਂ। ਹੁਣ ਨਾਲ ਦੀ ਨਾਲ ਆਪਾਂ ਸਾਈਡਾਂ ਸਕ੍ਰੈਪ ਕਰਦੇ ਜਾਣਾ ਤੇ ਇਹ ਬੈਟਰ ਆ ਜਿਹੜਾ ਥਿੱਕ ਹੋਣਾ ਸ਼ੁਰੂ ਹੋ ਜਾਊਗਾ। ਜਿਵੇਂ ਜਿਵੇਂ ਆਪਾਂ ਇਹਨੂੰ ਸਟਰ ਕਰਦੇ ਜਾ ਰਹੇ ਹਾਂ, ਇਹਨੇ ਥਿੱਕ ਹੁੰਦਾ ਜਾ ਰਿਹਾ। ਤੁਸੀਂ ਇਸ ਬੈਟਰ ਨੂੰ ਛੱਡਣਾ ਬਿਲਕੁਲ ਨਹੀਂ ਹੈ। ਜਦੋਂ ਵੀ ਤੁਸੀਂ ਇਹਨੂੰ ਛੱਡਤਾ ਨਾ, ਤਾਂ ਇਹ ਨੀਚੇ ਲੱਗ ਜਾਊਗਾ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿ ਇਹ ਥੱਲਿਓਂ ਬਿਲਕੁਲ ਥਿੱਕ ਹੋ ਗਿਆ। ਹੁਣ ਇਹਦੇ ਵਿੱਚ ਬਬਲਸ ਹੀ ਆਉਣੇ ਸ਼ੁਰੂ ਹੋ ਗਏ ਨੇ। ਬਿਲਕੁਲ ਇੱਕਦਮ ਇਹ ਥਿੱਕ ਹੋ ਜਾਊਗਾ। ਇਹ ਆਪਾਂ ਜਿਹੜਾ ਮਾਵਾ ਰੈਡੀ ਕਰ ਰਹੇ ਹਾਂ, ਇਹਦੇ ਨਾਲ ਆਪਣੇ ਮਲਾਈ ਲੱਡੂ ਬਣਨਗੇ ਬਹੁਤ ਜ਼ਿਆਦਾ ਟੇਸਟੀ, ਬਿਨਾਂ ਮਿਲਾਵਟ ਤੋਂ ਬਣਾਵਾਂਗੇ ਆਪਾਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਥਿੱਕ ਹੋ ਗਿਆ, ਚਿਕਨਾ ਜਿਹਾ ਹੁੰਦਾ ਜਾਂਦਾ। ਇਵੇਂ ਦਾ ਆਪਾਂ ਡਰਨਾ ਨਹੀਂ ਕਿ ਬੈਟਰ ਖਰਾਬ ਹੋ ਗਿਆ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਇਸ ਤਰੀਕੇ ਦਾ ਆਪਾਂ ਰੈਡੀ ਕਰ ਲੈਣਾ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਮਿਕਸ ਕਰਦੇ ਜਾਣਾ।
ਤੁਸੀਂ ਦੇਖ ਲਿਓ ਕਿੰਨਾ ਵਧੀਆ ਆਪਣਾ ਜਿਹੜਾ ਖੋਆ ਹੈ ਰੈਡੀ ਹੋ ਗਿਆ। ਕਈ ਜਗ੍ਹਾ 'ਤੇ ਇਹਨੂੰ ਖੋਇਆ ਕਹਿੰਦੇ ਨੇ, ਕਈ ਜਗ੍ਹਾ 'ਤੇ ਇਹਨੂੰ ਮਾਵਾ ਵੀ ਬੋਲਦੇ ਨੇ। ਹੁਣ ਗੈਸ ਦਾ ਫਲੇਮ ਬੰਦ ਕਰ ਦੇਣਾ ਤੇ ਇਹਨੂੰ ਆਪਾਂ ਇੱਕ ਜਿਹੜਾ ਬਾਉਲ ਦੇ ਵਿੱਚ ਕੱਢ ਲੈਣਾ। ਇਹ ਨਹੀਂ ਭੁੱਲਣਾ ਕਿ ਆਪਾਂ ਇਹਦੇ 'ਚ ਖੰਡ ਨਹੀਂ ਐਡ ਕੀਤੀ। ਖੰਡ ਇਹਦੇ 'ਚ ਆਪਾਂ ਹੁਣ ਐਡ ਕਰਾਂਗੇ ਜਦੋਂ ਇਹ ਠੰਡਾ ਹੋਊਗਾ ਨਾ ਥੋੜ੍ਹਾ ਜਿਹਾ। ਜੇ ਆਪਾਂ ਇਹਦੇ ਵਿੱਚ ਗਰਮ ਦੇ ਵਿੱਚ ਖੰਡ ਐਡ ਕਰਦੇ ਹਾਂ ਨਾ, ਤੇ ਖੰਡ ਪਾਣੀ ਛੱਡ ਜਾਂਦੀ ਹੈ, ਫਿਰ ਇਹ ਲਿਕੁਇਡ ਜਿਹਾ ਬਣ ਜਾਂਦਾ। ਸੋ ਇਹਦੇ ਵਿੱਚ ਬਾਅਦ 'ਚ ਖੰਡ ਐਡ ਕਰਨੀ ਹੈ ਔਰ ਟਰਾਈ ਕਰਿਓ ਕਿ ਤੁਹਾਡੇ ਕੋਲ ਪਿਸੀ ਹੋਈ ਖੰਡ ਹੀ ਹੋਵੇ। ਹੁਣ ਇਹਨੂੰ ਬਿਲਕੁਲ ਹੱਥ ਨਾਲ ਇਸ ਤਰੀਕੇ ਮੈਸ਼ ਕਰ ਲੈਣਾ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਠੰਡਾ ਹੋ ਜਾਊਗਾ। ਹੁਣ ਇਹਦੇ ਵਿੱਚ ਹਾਫ ਕੱਪ ਆਪਾਂ ਜਿਹੜਾ ਸ਼ੂਗਰ ਦਾ ਲਿਆ। ਮੈਂ ਮਿੱਠਾ ਲਾਈਟ ਹੀ ਠੀਕ ਹੀ ਰੱਖਿਆ। ਇੱਕ ਚੁਟਕੀ ਆਪਾਂ ਇਹਦੇ ਵਿੱਚ ਕਾਰਡਮਮ ਪਾਊਡਰ ਪਾਇਆ, ਇਲਾਇਚੀ ਪਾਊਡਰ। ਹੁਣ ਇਹਨੂੰ ਆਪਾਂ ਮਿਕਸ ਕਰ ਲੈਣਾ। ਇਸ ਤਰੀਕੇ ਨਾਲ ਹੱਥ ਨਾਲ ਤੁਸੀਂ ਮਿਕਸ ਕਰਦੇ ਜਾਇਓ ਤੇ ਸਾਰੀ ਖੰਡ ਬੜੇ ਆਰਾਮ ਨਾਲ ਮਿਕਸ ਹੋ ਜਾਊਗੀ। 1-2 ਮਿੰਟ ਲੱਗਣਗੇ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗੂਗਾ। ਔਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਿਓ ਕਿ ਕਿਤੇ ਰਹਿ ਨਾ ਜਾਵੇ। ਬਿਲਕੁਲ ਜਿਵੇਂ ਆਪਾਂ ਆਟਾ ਗੁੰਨਦੇ ਨਾ, ਇਸ ਤਰੀਕੇ ਨਾਲ ਗੁੰਨਦੇ ਹੋਏ ਇਹਨੂੰ ਸੌਫਟ ਜਿਹਾ ਕਰੀ ਜਾਣਾ। ਨਾਲੇ ਤਾਂ ਪੇੜੇ ਆਪਣੇ ਸੌਫਟ ਹੋ ਜਾਣਗੇ ਤੇ ਨਾਲੇ ਆਪਣਾ ਜਿਹੜਾ ਖੰਡ ਵਧੀਆ ਮਿਕਸ ਹੋ ਜਾਊਗੀ। ਸਾਰੀਆਂ ਸਾਈਡਾਂ ਤੋਂ ਇਸ ਤਰੀਕੇ ਆਪਾਂ ਇਹਨੂੰ ਨੱਪਦੇ ਹੋਏ ਮਿਕਸ ਕਰਦੇ ਜਾਣਾ। ਬਣਾਉਣ 'ਤੇ ਓਨਾ ਟਾਈਮ ਨਹੀਂ ਲੱਗਦਾ ਜਿੰਨਾ ਥੋੜ੍ਹਾ ਜਿਹਾ ਵੱਧ ਟਾਈਮ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਕਸਿੰਗ ਕਰਨ ਦੇ ਵਿੱਚ ਲੱਗਦਾ। ਹੁਣ ਆਪਣਾ ਮਿਕਸਰ ਬਿਲਕੁਲ ਰੈਡੀ ਆ। ਹੱਥ ਦੇ ਉੱਪਰ ਇਸ ਤਰੀਕੇ ਥੋੜ੍ਹਾ ਜਿਹਾ ਦੇਸੀ ਘਿਓ ਲਗਾਵਾਂਗੇ, ਦੋਨਾਂ ਹੱਥਾਂ 'ਤੇ ਰਗੜ ਕੇ। ਹੁਣ ਇਹਦੇ ਛੋਟੇ ਛੋਟੇ ਆਪਾਂ ਜਿਹੜੇ ਨੇ ਪੇੜੇ ਟਾਈਪ, ਲੱਡੂ ਟਾਈਪ ਬਣਾ ਲੈਣਾ। ਇਸ ਤਰੀਕੇ ਆਪਾਂ ਇਹਨੂੰ ਮਿਕਸ ਕਰਕੇ ਤਲੀ ਦੇ ਨਾਲ ਗੋਲ ਗੋਲ ਆਪਾਂ ਜਿਹੜਾ ਪੇੜੇ ਬਣਾ ਕੇ ਰੈਡੀ ਕਰ ਲਏ। ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਨੱਪ ਕੇ ਆਪਾਂ ਇਹਦੇ ਵਿੱਚ ਡਰਾਈ ਫਰੂਟ ਭਰ ਲਓ ਤੁਸੀਂ ਆਪਣੀ ਮਨਪਸੰਦ ਦਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਨੇ ਆਪਣੇ ਪੇੜੇ ਬਣ ਰਹੇ ਨੇ ਔਰ ਇੰਸਟੈਂਟ ਆਪਾਂ ਇਹਨੂੰ ਘਰੇ ਬਣਾ ਕੇ ਰੈਡੀ ਕਰ ਲਿਆ। ਨਾ ਹੀ ਆਪਾਂ ਖੋਇਆ ਕੱਢਿਆ, ਇੰਸਟੈਂਟ ਆਪਾਂ ਖੋਇਆ ਬਣਾ ਲਿਆ ਔਰ ਪੇੜੇ ਆਪਣੇ ਬਿਲਕੁਲ ਮਾਰਕੀਟ ਵਰਗੇ ਬਣੇ ਨੇ। ਕਿੰਨੇ ਸੌਫਟ ਆ, ਤੁਹਾਨੂੰ ਦੇਖਣ 'ਤੇ ਪਤਾ ਲੱਗਦਾ ਹੋਊਗਾ। ਰੈਗੂਲਰ ਇਹਦੇ ਆਰਾਮ ਨਾਲ 20 ਤੋਂ 30 ਜਿਹੜੇ ਪੇੜੇ ਆ ਬੜੇ ਵਧੀਆ ਬਣ ਜਾਂਦੇ ਨੇ। ਛੋਟੇ ਸਾਈਜ਼ ਦੇ ਇਸ ਤਰੀਕੇ ਨਾਲ ਬਣਾਵਾਂਗੇ ਤਾਂ। ਮੇਰੇ ਕਹਿਣ 'ਤੇ ਇੱਕ ਵਾਰੀ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।